ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਅਮਰ ਬਾਦਲ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਮਰ ਰਹੇ, ਅਮਰ ਰਹੇ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਿਹਾਲ।
ਤੇ ਮੇਰੀ ਛੋਟੀ ਭੈਣ ਜ਼ਿਲ੍ਹਾ ਪ੍ਰੀਸ਼ਦ ਪਿੰਡ ਠੁੱਲੀਵਾਲ ਜਿਹੜਾ ਜ਼ੋਨ ਹੈ, ਉੱਥੋਂ ਚੋਣ ਲੜ ਰਹੀ ਹੈ। ਜਿਹੜਾ ਪੜ੍ਹਾਈ ਦਾ ਜ਼ਿਕਰ ਕਰੀਏ ਤਾਂ ਮੇਰੀ ਪੜ੍ਹਾਈ ਡਬਲ ਐਮਏ ਹੈ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦੋ ਸਾਲ ਦਾ ਗ੍ਰੰਥੀ ਕੋਰਸ ਵੀ ਕੀਤਾ ਹੈ ਤੇ ਤਿੰਨ ਸਾਲ ਦਾ ਕਥਾਵਾਚਕ ਡਿਪਲੋਮਾ ਵੀ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਭਾਈ ਜੀਵਨ ਸਿੰਘ ਜੀ ਜੈਤਾ ਦੇ ਉੱਪਰ ਪੀਐਚਡੀ ਦਾ ਕੰਮ ਕਰਨ ਜਾ ਰਿਹਾ ਹਾਂ। ਮੇਰਾ ਜਿਹੜਾ ਇਸ ਰਾਜਨੀਤੀ ਦੇ ਵਿੱਚ ਆਉਣ ਦਾ ਇੱਕੋ ਇੱਕ ਮਕਸਦ, ਜਿਹੜਾ ਸਾਡਾ ਨੌਜਵਾਨ ਵਰਗ ਹੈ, ਉਹ ਜਿਹੜਾ ਸਾਡੀਆਂ ਸਮਾਜਿਕ ਕੁਰੀਤੀਆਂ ਨੇ, ਭਾਵੇਂ ਕਿ ਉਹ ਨਸ਼ਾ ਹੋਵੇ, ਭਾਵੇਂ ਕਿ ਉਹ ਅਨਪੜ੍ਹਤਾ ਹੋਵੇ, ਇਹਨਾਂ ਦੇ ਵਿੱਚ ਗੁਲਤਾਨ ਹੁੰਦਾ ਜਾ ਰਿਹਾ ਹੈ। ਜਿਹੜੀ ਗੱਲ ਰਹੀ ਇਸ ਰਾਜਨੀਤੀ ਦੇ ਵਿੱਚ ਆਉਣ ਦੀ, ਉਹ ਸਾਡੇ ਪਿਤਾ ਜੀਆਂ ਤੋਂ ਅਸੀਂ ਸੇਧ ਲੈ ਕੇ, ਕਿਉਂਕਿ ਉਹ ਸਮਾਜ ਦੇ ਵਿੱਚ ਪਿਛਲੇ ਪੱਚੀ ਸਾਲਾਂ ਤੋਂ ਸਮਾਜ ਦੇ ਵਿੱਚ ਜਿਹੜੀ ਉਹ ਸੇਵਾ ਕਰ ਰਹੇ ਹਨ ਤੇ ਉਹਨਾਂ ਤੋਂ ਅਸੀਂ ਇਹ ਸੇਧ ਲੈ ਕੇ ਆਪ ਮੈਦਾਨ ਦੇ ਵਿੱਚ ਇਸ ਰਾਜਨੀਤੀ ਦੇ ਵਿੱਚ ਆਏ ਹਾਂ। ਜਿਹੜੀਆਂ ਇਹ ਸਮੱਸਿਆਵਾਂ ਨੇ ਲੋਕਾਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਨੇ ਬੇਸ਼ੱਕ ਅਨੇਕਾਂ ਜਿਹੜੇ ਸਮਾਜ ਦੇ ਲਈ ਕੰਮ, ਭਾਵੇਂ ਉਹ ਜਿਹੜਾ ਮਰਜ਼ੀ ਵਰਗ ਹੋਵੇ, ਚਾਹੇ ਗਰੀਬ ਵਰਗ ਹੋਵੇ, ਭਾਵੇਂ ਅਮੀਰ ਵਰਗ ਹੋਵੇ, ਜਿਸ ਤਰ੍ਹਾਂ ਦਾ ਵੀ ਵਰਗ ਹੋਵੇ, ਉਹਨਾਂ ਦੇ ਲਈ ਉਹ ਕੰਮ ਕੀਤੇ ਨੇ। ਅੱਜ ਜੇ ਆਪਾਂ ਗੱਲ ਕਰੀਏ, ਜਦੋਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਗਈ ਹੈ, ਉਹ ਸਾਰੇ ਦੇ ਸਾਰੇ ਕੰਮ ਉੱਥੇ ਹੀ ਠੱਪ ਪਏ ਨੇ। ਭਾਵੇਂ ਸਾਡੀਆਂ ਸਿੱਖ ਯਾਦਗਾਰਾਂ ਹੋਣ, ਭਾਵੇਂ ਕਿ ਟਿਊਬਵੈੱਲ ਦਾ ਕੰਮ ਹੋਵੇ, ਭਾਵੇਂ ਕਿ ਗਲੀ ਮੁਹੱਲਿਆਂ ਦਾ ਕੰਮ ਹੋਵੇ, ਉਹ ਸਾਰਾ ਕੁਝ ਉੱਥੇ ਦਾ ਉੱਥੇ ਠੱਪ ਪਿਆ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਸਰਕਾਰ ਆ ਸ਼੍ਰੋਮਣੀ ਅਕਾਲੀ ਦਲ, ਮੈਂ ਵੱਧ ਤੋਂ ਵੱਧ ਅਪੀਲ ਕਰਾਂਗਾ ਲੋਕਾਂ ਨੂੰ ਕਿ ਇਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਤੇ ਜਿਹੜੇ ਇਹ ਰੁਕੇ ਹੋਏ ਕੰਮ ਨੇ ਇਹ ਦੁਬਾਰਾ ਤੋਂ ਸ਼ੁਰੂ ਹੋਣ।
ਲੋਕਾਂ ਦਾ ਰਿਸਪੌਂਸ ਕਿਵੇਂ ਮਿਲ ਰਿਹਾ?
ਜੀ, ਲੋਕਾਂ ਦਾ ਰਿਸਪਾਂਸ ਬਹੁਤ ਹੀ ਬੜੇ ਹੀ ਪਿਆਰ ਦੇ ਨਾਲ ਜਿਹੜਾ ਸੰਗਤਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹ ਆਪ ਕਲਾਵੇ ਦੇ ਵਿੱਚ ਕਹਿ ਲੈ ਕੇ ਕਹਿ ਰਹੇ ਹਨ ਕਿ ਸ਼ਾਬਾਸ਼ ਪੁੱਤਰੋ, ਤੁਸੀਂ ਆਪਣੀ ਜਿਹੜੀ ਇਹ ਲਾਈਨ ਬੜੀ ਹੀ ਵਧੀਆ, ਕਿਉਂਕਿ ਪੜ੍ਹਾਈ ਦੇ ਬੇਸ ਤੇ ਵੱਡੀ ਗੱਲ ਇੱਕ ਇਹ ਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਲੋਕ ਨੇ ਉਹ ਸਾਡਾ ਸਾਥ ਦੇ ਰਹੇ ਨੇ, ਕਿਉਂਕਿ ਜਿਹੜਾ ਸਮਾਜ ਸਾਡਾ ਨੌਜਵਾਨ ਵਰਗ ਹੈ ਉਹ ਭਾਵੇਂ ਬਾਹਰ ਨੂੰ ਜਾ ਰਿਹਾ ਹੈ, ਪੜ੍ਹਾਈ ਤੋਂ ਕੋਈ ਇੰਨੀ ਕਰ ਹੀ ਨਹੀਂ ਰਿਹਾ। ਤੇ ਅਸੀਂ ਪੜ੍ਹਾਈ ਹੋਣ ਦੇ ਬਾਵਜੂਦ ਵੀ ਇਹ ਰਾਜਨੀਤੀ ਹੈ, ਜਿਹੜੀਆਂ ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਦੇ ਲਈ ਇਸ ਰਾਜਨੀਤੀ ਦੇ ਵਿੱਚ ਆਪਣੇ ਪਿਤਾ ਜੀ ਤੋਂ ਸੇਧ ਲੈ ਕੇ ਇਸ ਰਾਜਨੀਤੀ ਦੇ ਵਿੱਚ ਆਏ ਹਾਂ।
ਇਲੈਕਸ਼ਨ ਹਾਂਜੀ, ਮੈਂ ਜਸ਼ਨ ਤੇ ਮੈਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਚੋਣ ਜ਼ੋਨ ਠੁੱਲੀਵਾਲ ਤੋਂ ਚੋਣ ਲੜ ਰਹੀ ਹਾਂ ਤੇ ਮੇਰੇ ਭਰਾ ਨੇ, ਵੱਡੇ ਭਰਾ, ਉਹ block samiti ਦੀ ਚੋਣ ਹੈ ਜਿਹੜੇ ਜ਼ੋਨ ਵਜੀਦਕੇ ਕਲਾਂ ਤੋਂ ਲੜ ਰਹੇ ਨੇ। ਪਾਰਟੀ ਸ਼੍ਰੋਮਣੀ akali dal party ਤੋਂ ਅਸੀਂ ਜਿਹੜੇ ਦੋਨੋਂ ਭੈਣ ਭਰਾ ਚੋਣ ਲੜ ਰਹੇ ਹਾਂ। ਹਾਂਜੀ, ਮੇਰੀ ਕੁਆਲੀਫਿਕੇਸ਼ਨ ਹੈ ਐਮਏ ਪੰਜਾਬੀ, ਬੀਐਡ। ਤੇ ਰਾਜਨੀਤੀ ਦੇ ਵਿੱਚ ਹੁਣ ਦੇਖੋ ਵੀ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਵਰਗ ਹੈ, ਮੈਥੋਂ ਅਹ ਸੇਧ ਲੈ ਕੇ ਹੋਰ ਵੀ ਜਿਹੜੀਆਂ ਨੌਜਵਾਨ ਮੁੰਡੇ ਕੁੜੀਆਂ ਨੇ ਜਿਹੜੇ ਰਾਜਨੀਤੀ ਦੇ ਵਿੱਚ ਆਉਣ ਦਾ ਆਪਣਾ ਸੋਚਣਗੇ, ਤੇ ਜਿਹੜਾ ਪੜ੍ਹਿਆ ਲਿਖਿਆ ਉਹ ਸ਼ਾਇਦ ਵੀ ਸਮਾਜ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਇੱਕ ਪੜ੍ਹਿਆ ਲਿਖਿਆ ਨੌਜਵਾਨ ਵਰਗ। ਅਧਿਕਾਰ ਨੇ ਜਿਹੜੇ ਪੜ੍ਹਿਆ ਲਿਖਿਆ, ਹਾਂਜੀ, ਜਿਹੜੇ ਸੰਵਿਧਾਨ ਦੇ ਵਿੱਚ ਆਪਾਂ ਨੂੰ ਅਧਿਕਾਰ ਮਿਲੇ ਹੋਏ ਨੇ, ਕੋਈ ਮਜ਼ਦੂਰ ਵਰਗਾਂ ਦੇ ਕਿਹੜੇ ਅਧਿਕਾਰ ਨੇ ਤੇ ਜਿਹੜੀ ਸ਼ੋਸ਼ਣ ਜਿਹੜੀ ਸ਼੍ਰੇਣੀ ਹੈ, ਜਿਹੜੀ ਸ਼ਾਸਕ ਵਰਗ ਹੈ ਕਿ ਉਹ ਕਿੰਨਾ ਕੁ ਗੁਲਾਮ ਆਪਾਂ ਨੂੰ ਬਣਾ ਕੇ ਰੱਖਦਾ, ਉਹਦੇ ਅਧਿਕਾਰਾਂ ਦੇ ਪ੍ਰਤੀ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਵਰਗ ਹੈ ਜਿਹੜਾ ਮੋਟੀਵੇਟ ਹੁੰਦਾ, ਅਧਿਕਾਰਾਂ ਨੂੰ ਸਮਝਦਾ ਤੇ ਆਪਣੇ ਹੱਕਾਂ ਦੇ ਪ੍ਰਤੀ ਜਿਹੜੀ ਆਵਾਜ਼ ਉਠਾਉਂਦਾ। ਹਾਂਜੀ, ਜਿੱਥੋਂ ਤੱਕ ਮੇਰਾ ਮਕਸਦ ਰਹੇਗਾ ਕਿ ਮੈਂ ਘਰ ਘਰ ਜਾ ਕੇ ਜਿਹੜੇ ਪੂਰੇ ਗਰਾਊਂਡ ਲੈਵਲ ਤੇ ਜਿਹੜੇ ਲੋਕਾਂ ਦੀਆਂ ਸਮੱਸਿਆਵਾਂ ਸੁਣਾਂਗੀ ਤੇ ਵਾਹਿਗੁਰੂ ਦੇ ਅੱਗੇ ਅਰਦਾਸ ਹੈ ਕਿ ਮੈਨੂੰ ਬਲ ਬਖਸ਼ਣ ਤੇ ਮੈਂ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਤੇ ਖਰੀ ਉਤਰਾਂ।
ਮੈਂ ਆਪਣੇ ਦੋ ਬੱਚੇ ਸਰਦਾਰ ਹਰਮਨਪ੍ਰੀਤ ਸਿੰਘ ਹਮੀਦੀ, ਜਿਹੜੇ block samiti ਜ਼ੋਨ ਵਜੀਦਕੇ ਕਲਾਂ ਤੋਂ ਤੱਕੜੀ ਚੋਣ ਨਿਸ਼ਾਨ ਤੇ ਚੋਣ ਲੜ ਰਹੇ ਨੇ, ਜਿਹੜੇ M A, double M A, B A, ਤਿੰਨ ਸਾਲ ਦਾ ਕਥਾਵਾਚਕ ਡਿਪਲੋਮਾ, ਦੋ ਸਾਲ ਦਾ ਗ੍ਰੰਥੀ ਸਿੰਘ ਦਾ ਡਿਪਲੋਮਾ ਉਹਨਾਂ ਨੇ ਕੀਤਾ ਹੋਇਆ ਹੈ ਤੇ ਅੱਜ ਕੱਲ੍ਹ ਉਹ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਤੇ ਪੀ ਐਚ ਡੀ ਦੀ ਤਿਆਰੀ ਕਰ ਰਹੇ ਨੇਗੇ। ਤੇ ਦੂਸਰੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਠੁੱਲੀਵਾਲ ਤੋਂ ਬਾਰਾਂ ਪਿੰਡ ਨੇ, ਉੱਥੋਂ ਮੈਂ ਆਪਣੀ ਬੇਟੀ ਜਸ਼ਨਪ੍ਰੀਤ ਕੌਰ ਹਮੀਦੀ, ਜਿਹੜੇ ਬਤੌਰ ਆਪਣੀਆਂ ਸੇਵਾਵਾਂ ਨੇ ਜਿਹੜੀਆਂ ਪਾਰਟੀ ਲਈ ਦੇਣ ਵਾਸਤੇ ਆਪਣਾ ਆਪ ਫੈਸਲਾ ਲਿਆ ਉਹਨਾਂ ਨੇ ਕਿ ਸਾਡੇ ਪਿਤਾ ਜੀ ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ, ਅਣਥੱਕ, ਨਿਰਭਉ, ਨਿੱਡਰ, ਦਲੇਰ ਵਰਕਰ ਨੇ ਔਰ ਤਰ੍ਹਾਂ ਤਰ੍ਹਾਂ ਦੇ ਲਾਲਚਾਂ ਨੂੰ ਠੋਕਰਾਂ ਮਾਰ ਕੇ ਮੇਰੇ ਪਿਤਾ ਜੀ ਲਗਾਤਾਰ ਇੱਕ ਥਾਂ ਤੇ ਖੜੋਤੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਪਾਸ਼ਕ ਨੇ, ਉਹਨਾਂ ਦੇ ਫੌਜ ਦੇ ਸਿਪਾਹੀ ਨੇ ਤੇ ਜੇਕਰ ਅੱਜ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਚਾਈਆਂ ਤੇ ਬੁਲੰਦੀਆਂ ਤੇ ਲੈ ਕੇ ਜਾ ਸਕਦੇ ਆ ਤਾਂ ਪੜ੍ਹੇ ਲਿਖੇ ਨੌਜਵਾਨ ਵਰਗ ਹੀ ਲੈ ਕੇ ਜਾ ਸਕਦਾ। ਜਿਹੜੀਆਂ ਪੰਜਾਬੀ ਪੰਜਾਬ ਪੰਜਾਬੀ ਵਿਰੋਧੀਆਂ ਔਰ ਜਿਹੜੀਆਂ ਗੁਰੂ ਗ੍ਰੰਥ ਗੁਰੂ ਪੰਥ ਵਿਰੋਧੀ ਸ਼ਕਤੀਆਂ ਨੇ, ਉਹਨਾਂ ਨੂੰ ਭਾਂਜ ਦੇਣ ਲਈ ਸਾਡੇ ਜਿਹੜੇ ਉਮੀਦਵਾਰ ਨੇ ਉਹ ਵੈਲ ਐਜੂਕੇਟਡ ਹੋਣੇ ਚਾਹੀਦੇ ਨੇ। ਸੋ ਮੇਰੇ ਬੱਚਿਆਂ ਨੇ ਇਹ ਫੈਸਲਾ ਲਿਆ ਕਿ ਜਦੋਂ ਮੁੱਲ ਪੈਂਦੇ ਨੇ ਤਾਂ ਮਾੜੇ ਸਮੇਂ 'ਚ, ਧਰਾਤਲ ਤੇ ਤਿਲਕਣ ਵਾਲੇ ਸਮੇਂ ਵਿੱਚ ਜਿਹੜੇ ਵਰਕਰ ਆਪਣੇ ਆਗੂਆਂ ਦੇ ਹਰ ਹੁਕਮ ਤੇ ਫੁੱਲ ਚੜਾਉਂਦੇ ਨੇ, ਫਿਰ ਆਗੂ ਉਹਨਾਂ ਦਾ ਮੁੱਲ ਜ਼ਰੂਰ ਪਾਉਂਦੇ ਨੇ। ਮੇਰਾ ਮੁੱਲ ਤੋਂ ਕਹਿਣ ਦੀ ਭਾਵ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਹਿਣੀ ਤੇ ਕਰਨੀ ਦੇ ਪੱਕੇ ਨੇ, ਜ਼ੁਬਾਨ ਦੇ ਬੜੇ ਪੱਕੇ ਨੇ। ਜਿਹੜੀ ਜ਼ੁਬਾਨ ਇੱਕ ਵਾਰ ਉਹਨਾਂ ਨੇ ਜਿਸ ਵਰਕਰ ਆਗੂ ਨੂੰ ਕਹਿਤੀ, ਉਹ ਫਿਰ ਜਾਨ ਵਾਰ ਕੇ ਵੀ ਪੁਗਾਉਂਦੇ ਨੇ। ਮਿਸਾਲਾਂ ਕਾਇਮ ਨੇ ਇਹ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਇਸ ਵੱਡੀ ਆਈਡੀਓਲੋਜੀ ਨੂੰ ਲੈ ਕੇ ਮੇਰੇ ਬੱਚਿਆਂ ਨੇ ਇਹ ਫੈਸਲਾ ਲਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜੇ ਅੱਜ ਕੋਈ ਥੋੜੇ ਬਹੁਤੇ ਸੰਕਟ ਦੇ ਦਿਨ ਨੇ ਤਾਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾ।